ਮੈਨੂੰ ਕਹਿਣਾ ਮੈਂ ਬੋਕੀ ਨਾ।
ਤੂੰ ਕਿੱਧਰ ਚਲੀ?
ਜਿਹੜੀ ਬੰਦ ਕਰਤੀ ਉਹਦੇ ਬਾਰੇ ਤਾਂ ਬੋਲਣੀ ਕੀ ਹੈ, ਜਿਹੜੀ ਕਰਾਂਗੇ ਉਹਦੇ ਬਾਰੇ ਮੈਨੂੰ ਪਤਾ ਨਹੀਂ। ਧੰਨਵਾਦ।
ਕੁੜੇ ਬਾਹੂ, ਤੂੰ ਕਿੱਧਰ ਚਲੀ?
ਪੂਰੇ ਹੋ ਗਏ ਬਦਲੇ?
ਬਦਲਾ ਨਹੀਂ ਪੂਰਾ ਹੋਇਆ।
ਬਦਲੇ ਪੂਰੇ।
ਉਹ ਪਤਾ ਨਹੀਂ ਕੀ ਕਰੀ ਜਾਂਦੀ ਆ।
ਪਾਓ ਪਾਓ ਪਾਓ, ਮੇਰਾ ਸੀ ਕਲੀ ਸਹੀ ਕਰ ਲਓ ਬਸ।
ਉਹ ਮੈਂ ਤਾਂ ਹੀ ਮੈਂ
ਦੇਖੀ, ਧੱਕਾ ਧੱਕਾ ਦੇਖੀ, ਸਹੀ ਵੱਜ ਗਿਆ ਸੀ।
ਆਪਾਂ ਸੀਰੀਜ਼ ਅੱਜ ਐਂਡ ਕਰ ਰਹੇ ਹਾਂ, ਆਪਾਂ ਨਵੀਂ ਸੀਰੀਜ਼ ਚਲਾਵਾਂਗੇ, ਉਹਦੇ ਬਾਰੇ ਵਿਚਾਰ ਦਿਓ, ਤੁਹਾਡੇ ਕੀ ਵਿਚਾਰ ਨੇ? ਕਖਾਣ ਚੁਲ ਜੇ ਹੋਏ ਵੀ ਫੇਰ ਵਿਚਾਰ ਦਵਾਂਗੇ।
ਨਹੀਂ, ਕੋਈ ਗੱਲ ਨਹੀਂ। ਕਿਹੜੀ ਮਤਲਬ ਵੀ ਜਿਹੜੀ ਬੰਦ ਕਰੀ ਇਹਦੇ ਬਾਰੇ ਜਾਂ ਜਿਹੜੀ ਚਲਾਉਣੀ ਆ ਉਹਦੇ ਬਾਰੇ?
ਉਹ ਜਿਹੜੀ ਚਲਾਉਣੀ ਆ ਉਹਦੇ ਬਾਰੇ ਵੀ ਕਹੋ ਕੁਛ ਵੀ ਆਪਾਂ ਕਿਵੇਂ ਦੀ ਲੈ ਕੇ ਆਈਏ, ਕੀ ਲੋਕਾਂ ਨੂੰ, ਤੇ ਜਿਹੜੀ ਐਂਡ ਹੋਈ ਹੈ ਇਹ ਕਿਵੇਂ ਲੱਗੀ? ਤੈਨੂੰ ਕਿਵੇਂ ਲੱਗਿਆ ਆਪਣੇ ਨਾਲ ਕੰਮ ਕਰਕੇ ਭਾਈ ਸਾਡੇ jattspeed?
ਮੈਂ ਸਿਰਫ ਦੋ ਗੱਲਾਂ ਕਹਿਣੀਆਂ ਚਾਹੂੰਗਾ। ਜਿਹੜੀ ਬੰਦ ਕਰਤੀ ਉਹਦੇ ਬਾਰੇ ਤਾਂ ਬੋਲਣੀ ਕੀ ਹੈ, ਜਿਹੜੀ ਇੱਕ ਮਿੰਟ ਮੇਰੀ ਤਾਂ ਸੁਣਦਾ, ਜਿਹੜੀ ਬੰਦ ਕਰਤੀ ਉਹਦੇ ਬਾਰੇ ਤਾਂ ਬੋਲਣੀ ਕੀ ਹੈ, ਜਿਹੜੀ ਕਰਾਂਗੇ ਉਹਦੇ ਬਾਰੇ ਮੈਨੂੰ ਪਤਾ ਨਹੀਂ। ਧੰਨਵਾਦ। ਕੰਮ ਕਰਕੇ ਬਈ ਪੂਰਾ ਘੈਂਟ ਲੱਗਿਆ, ਸਿਰਾ ਬੰਦੇ ਨੇ ਇਹ, ਨਜ਼ਾਰਾ ਆ ਗਿਆ ਬਾਈ। ਇਹੋ ਜੀ ਗੱਲ ਨਹੀਂ ਹੈ ਨਾ, ਆਪਣੇ ਵਰਗੀ ਨੇ ਜਿਵੇਂ ਮੰਨ ਲਾ ਵੀ ਮੈਨੂੰ ਐ ਇੰਨਾ ਕਦੇ ਐ ਫੀਲ ਜਾਂ ਨਹੀਂ ਹੁੰਦਾ ਵੀ ਹਾਂ ਵੀ ਮੈਂ ਆ ਰਿਹਾ, ਵੀ ਮੈਂ ਕਿੱਡੀ ਦੂਰ ਫਿਰਦਾ ਆਪਦੇ ਪਿੰਡ ਨਾਲੋਂ। ਵਧੀਆ ਵੀ ਹਾਂ ਆਪਦੇ ਵਾਲੀ ਮਾਹੌਲ ਜਿਹਾ ਲੱਗਦਾ ਵੀ ਠੀਕ ਹੈ, ਘੈਂਟ ਹੈ ਯਾਰ ਸਿਸਟਮ, ਕਿਉਂਕਿ ਵੀ ਭਾਈਆਂ ਵਾਂਗੂ ਵਰਤਦੇ ਨੇ ਬਾਈ। ਜਿੰਨਾ ਕੁ ਹਨਾ ਤੁਸੀਂ ਉਵੇਂ ਹੀ ਕਰਦੇ ਹੋ ਵੀ ਜਿੰਨਾ ਕੁ ਮੰਨ ਲਾ ਵੀ ਕੰਮ ਹੁੰਦਾ ਉਨਾ ਕੀ ਉਹ ਕਰਦੇ ਹੋ, ਬਿਜੀ ਰੱਖਦੇ ਹੋ ਬੰਦੇ ਨੂੰ, ਫਾਲਤੂ ਨਹੀਂ ਵੀ ਉਹੀ ਨਹੀਂ। ਅਗਲਾ ਕਈ ਵਾਰੀ ਉਹ ਕਹਿੰਦਾ ਸਰਾਣੇ ਖੜਾ ਰਿਹਾ ਮੇਰੇ ਵੀ ਆ ਜਾ ਯਾਰ, ਆ ਜਾ ਯਾਰ, ਆ ਵੀ ਕਰਦੇ, ਆ ਵੀ ਕਰਦੇ, ਇੱਧਰ ਵਗ ਜਾ, ਆਹ ਕਰਦੇ।
ਸਹੀ ਗੱਲ।
ਬਾਕੀ ਮੰਨਦੇ ਵੀ ਨੇ ਬਾਈ, ਵੱਡੀ ਗੱਲ ਆ, ਸਭ ਤੋਂ ਵੱਡੀ ਗੱਲ ਆ ਜਿਹੜੀ ਜੇ ਇਹਨਾਂ ਨੂੰ ਸਲਾਹ ਦੇ ਦੇ ਤਾਂ ਸਲਾਹ ਮੰਨਦੇ ਨੇ ਵੀ ਆਪਾਂ ਇਹਨੂੰ ਐਂ ਕਰ ਲਈਏ ਤਾਂ ਕਹਿੰਦੇ ਨੇ ਵੀ ਠੀਕ ਹੈ। ਐਂ ਮੰਨ ਲਾ ਵੀ ਕਦੇ ਹਵਾਖੋਰੀ ਨਹੀਂ ਕਰੀ ਹੈਗੀ ਇਹ ਚੀਜ਼ ਦੀ, ਆ ਵੀ ਧੌਂਸ ਜੀ ਨਹੀਂ ਜਮਾਈ ਹੈਗੀ, ਚੰਗੀ ਗੱਲ ਹੈ।
ਫਿਰ ਐਂ ਨਾ ਸਲਾਹਾਂ ਨਾਲੇ ਚੱਲਦਾ ਕੰਮ ਵੀ ਆਪਾਂ ਕਿਵੇਂ ਕਰੀਏ ਕਿਵੇਂ, ਜਿੱਥੇ ਵੀਰ ਭਾਈਆਂ ਦੀ ਸਲਾਹ ਹੋਵੇ। ਵੀਰ ਭਾਈ ਜਿਹੜੇ ਦਿਲੋਂ ਜੁੜੇ ਨੇ ਉਹ ਗਲਤ ਸਲਾਹ ਤਾਂ ਦਿੰਦੇ ਨਹੀਂ। ਅੱਜ ਕੱਲ੍ਹ ਯਾਰ ਤੈਨੂੰ ਦੱਸਾਂ, ਫਰੀ ਦੀ ਸਲਾਹ ਤਾਂ ਕੋਈ ਕਿਸੇ ਨੂੰ ਦਿੰਦਾ ਨਹੀਂ।
ਦਿੰਦਾ ਨਹੀਂ ਬਈ, ਦਿੰਦਾ ਨਹੀਂ, ਸਹੀ ਗੱਲ ਹੈ।
ਜਿੱਥੇ ਕੋਈ ਮੰਨਦਾ ਅਗਲਾ ਸਲਾਹ ਵੀ ਉੱਥੇ ਦਿੰਦਾ।
ਹਾਂ ਬਈ, ਸਲਾਹ ਵੀ ਫਿਰ ਉੱਥੇ ਜੇ ਮੰਨਦਾ ਯਾਰ ਉੱਥੇ ਸਲਾਹ ਦਿੱਤੀ ਜਾਂਦੀ ਹੈ ਨਾ।
ਜਿੱਥੇ ਅਗਲੇ ਦਾ ਮਾਣ ਸਤਿਕਾਰ ਇੱਜ਼ਤ ਹੁੰਦੀ ਹੈ ਅਗਲੇ ਦੀ, ਉੱਥੇ ਅਗਲਾ ਕਹਿੰਦਾ ਵੀ ਯਾਰ ਆਪਾਂ ਆਹ ਸੀਨ ਐ ਨਾ ਬਣਾ ਲਈਏ ਜਾਂ ਆਪਾਂ ਆਹ ਕੰਮ ਐ ਨਾ ਕਰ ਲਈਏ।
ਠੀਕ ਹੈ, ਉੱਥੇ ਇਹ ਚੀਜ਼ ਵੀ ਹੁੰਦੀ ਹੈ।
ਹਾਂ, ਬਾਕੀ ਵੀ ਪੂਰਾ ਘੈਂਟ ਲੱਗਿਆ ਸਿਸਟਮ। ਚਲੋ ਸੀਰੀਜ਼ ਚੱਲਣੀ ਨਾ ਚੱਲਣੀ ਉਹ ਤਾਂ ਰੱਬ ਦੇ ਆਸਰੇ ਹੈ, ਠੀਕ ਹੈ, ਕੁਛ ਆਡੀਅੰਸ ਦੇ ਆਸਰੇ ਹੈ, ਕੁਛ ਕਿਸਮਤ ਦੇ ਆਸਰੇ ਹੈ, ਹਨਾ। ਨਵੇਂ ਤੋਂ ਨਵਾਂ ਪ੍ਰੋਜੈਕਟ ਆਪਾਂ ਕਰਦੇ ਰਹਿੰਦੇ ਹਾਂ। ਚਲੋ ਇਹ ਪਾਈ ਇਹਨੂੰ ਕੋਈ ਮੰਨ ਲਓ ਵੀ ਜ਼ਿਆਦਾ ਰਿਸਪੌਂਸ ਨਹੀਂ ਆਇਆ, ਆਪਾਂ ਹੁਣ ਚੇਂਜ ਕਰਾਂਗੇ, ਹੁਣ ਨਵੀਂ ਸੀਰੀਜ਼ ਲਿਆਵਾਂਗੇ। ਉਮੀਦ ਹੈ ਵੀ ਉਹਨੂੰ ਤੁਸੀਂ ਪਿਆਰ ਉਦੋਂ ਵੱਧ ਦਿਓਗੇ, ਠੀਕ ਹੈ। ਸ਼ੇਅਰ ਕਰ ਦਿਓ ਯਾਰ, ਤੁਹਾਡਾ ਇੱਕ ਇੱਕ ਸ਼ੇਅਰ ਸਾਡੇ ਵਾਸਤੇ ਬਹੁਤ ਕੁਝ ਕਰ ਦਿੰਦਾ ਹੈ। ਤੁਸੀਂ ਸਿਰਫ ਕੁਝ ਨਹੀਂ ਕਰਨਾ, ਸ਼ੇਅਰ ਕਰਨਾ ਹੈ। WhatsApp ਤੇ ਸਟੇਟਸ ਲਾ ਦਿਓ, ਇੰਸਟਾ ਤੇ ਸ਼ੇਅਰ ਕਰ ਦਿਓ, ਠੀਕ ਹੈ, ਰਿਸ਼ਤੇਦਾਰਾਂ ਨੂੰ ਭੇਜ ਦਿਓ। ਤੁਹਾਡਾ ਲੱਗਦਾ ਕੁਝ ਨਹੀਂ, ਸਾਨੂੰ ਬਹੁਤ ਕੁਝ ਹੋ ਜੂ ਉਹਦੇ ਨਾਲ।
ਜੇ ਵੀ ਦੋਸਤਾਂ ਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈ, ਠੀਕ ਹੈ, ਆਪਣੀ ਵੀਡੀਓ ਪਰਿਵਾਰਕ ਲੱਗਦੀ ਹੈ, ਤਾਂ ਆਪਦੇ ਪਰਿਵਾਰ 'ਚ, ਆਪਦੇ ਰਿਸ਼ਤੇਦਾਰਾਂ 'ਚ ਜ਼ਰੂਰ ਸ਼ੇਅਰ ਕਰਿਆ ਕਰੋ। ਕਿਉਂ ਬਿੱਲੇ?
ਹੁੰਦੀ ਹੈ ਪਰਿਵਾਰਕ ਹੈ ਬਾਈ, ਆਪਾਂ ਆਪ ਪਰਿਵਾਰ ਵਾਲੇ ਆ ਤਾਂ ਆਪਾਂ ਪਰਿਵਾਰਕ ਹੀ ਦਿਖਾਵਾਂਗੇ, ਹਨਾ।
ਜੇ ਭਾਈ ਇਹਨਾਂ ਨੂੰ ਕੋਈ ਤੁਹਾਨੂੰ ਦੋਸਤੋ ਸਾਡੇ ਸੀਨਾਂ ਤੋਂ ਪ੍ਰੋਬਲਮ ਆ, ਕੋਈ ਤੁਹਾਨੂੰ ਗਲਤ ਵੀਡੀਓ ਲੱਗਦੇ, ਗੰਦੀ ਲੱਗਦੇ, ਤਾਂ ਭਾਈ ਜਮੀ ਸ਼ੇਅਰ ਨਾ ਕਰਿਓ। ਠੀਕ ਹੈ, ਜੇ ਪਰਿਵਾਰਕ ਵਾਲੇ ਤੁਸੀਂ ਹੋ, ਪਰਿਵਾਰ ਵਾਲੇ ਅਸੀਂ ਆ, ਪਰਿਵਾਰਕ ਵੀਡੀਓ ਲੱਗਦੀ ਤਾਂ ਜ਼ਰੂਰ ਦੱਬ ਕੇ ਸ਼ੇਅਰ ਕਰੋ ਵੀਰੇ ਹੈਂ।
ਬਈ ਸ਼ਾਰਟਕਟ ਅਪਣਾ ਕੇ ਤਾਂ ਨਹੀਂ ਮਸ਼ਹੂਰ ਹੋਣਾ, ਠੀਕ ਹੈ, ਮਸ਼ਹੂਰ ਲੇਟ ਹੋ ਜਾਂਗੇ ਪਰ ਸਹੀ ਤਰੀਕੇ ਨਾਲ ਹੋਵਾਂਗੇ, ਗਾਲਾਂ ਕੱਢ ਕੇ ਨਹੀਂ ਮੂਹਰੇ ਆਉਂਦੇ।
ਪਹਿਲਾਂ ਲੋਕ ਬਿੱਲੇ ਐਂ ਕਹਿੰਦੇ ਤੇ ਲੋਕ ਵੀ ਪਰਿਵਾਰਕ ਚੱਲਦੀ ਨਹੀਂ, ਪਰ ਤੈਨੂੰ ਬਾਪ ਕਿਵੇਂ ਆਖਾਂ ਸੀਰੀਜ਼ ਨੇ ਆਪਣਾ ਬਹੁਤ
ਚੱਲਦੀ ਆ ਬਈ, ਕਿਉਂ ਨਹੀਂ ਚੱਲਦੀ ਯਾਰ, ਕਮਾਲ ਦੀ ਗੱਲ ਹੈ, ਪਰਿਵਾਰਕ ਬਹੁਤ ਕੁਝ ਚੱਲਦਾ ਹੈ।
ਦੋਸਤੋ ਹੁਣ ਤੁਹਾਨੂੰ ਮਿਲਾ ਕੇ ਲਿਆਉਂਦੇ ਆ ਦੋ ਮੈਡਮਾਂ ਨੂੰ, ਉਹਨਾਂ ਨੂੰ ਪੁੱਛਦੇ ਆ ਰਿਵਿਊ ਵੀ ਕਿਵੇਂ ਲੱਗਦਾ ਇਹਨਾਂ ਨੂੰ। ਲਓ ਭਾਈ ਤੁਸੀਂ ਵੀ ਦੱਸੋ ਆਪਣੀ ਸੀਰੀਜ਼ ਬਾਰੇ। ਗਗਨ ਭਾਈ, ਮਮਤਾ ਜੀ, ਤੁਸੀਂ ਵੀ ਦੱਸੋ ਵੀ ਜਿਹੜੀ ਆਪਣੀ ਵਿੱਚੋਂ ਖਾਈ ਚੱਲਿਓ, ਮਾੜਾ ਜਿਹਾ ਬੋਲੀ ਚੱਲਿਓ, ਵਿੱਚੇ ਬਿੱਲਾ ਬੋਲੀ ਜਾਂਦਾ ਉਹ ਨਾ, ਉਹ ਵੀ ਤਾਂ ਬੋਲੇ ਰਹੀ ਤੇ ਹੁਣ ਤੂੰ ਉਹ ਵੀ ਤਾਂ ਬੋਲੇ ਰਹੀ ਸੀ।
ਹੈ ਨਹੀਂ ਕਰਨਾ ਹੈਗਾ ਬਾਈ, ਖਾ ਕੇ ਬੋਲ ਲੈਂਦੇ
ਪਹਿਲਾਂ ਬੋਲ ਰਹੀ ਤੇਰੇ ਖਾ ਕੇ ਮਾੜਾ ਜਿਹਾ ਦੱਸੋ ਸਾਨੂੰ ਰਿਵਿਊ ਬਾਰੇ। ਕੱਟ ਕਿਉਂ ਮਾੜਾ ਜਿਹਾ ਦੱਸੋ ਜਿਹੜੀ ਆਪਣੀ ਸੀਰੀਜ਼ ਐਂਡ ਹੋਈ ਆ ਉਹਦੇ ਬਾਰੇ ਦੱਸੋ ਥੋੜਾ ਜਿਹਾ ਸਾਨੂੰ, ਠੀਕ ਹੈ ਗਗਨ? ਤੇ ਮਮਤਾ ਜੀ ਤੁਸੀਂ ਦੱਸੋ, ਤੇ ਜਿਹੜੀ ਨਵੀਂ ਆ ਰਹੀ ਉਹਦੇ ਬਾਰੇ ਵੀ ਦੱਸੋ ਵੀ ਭਾਈ ਕਿਵੇਂ ਦਾ ਤੁਹਾਨੂੰ।
ਨਵੀਂ ਦਾ ਤਾਂ ਆਪਾਂ ਨੂੰ ਹਲੇ ਪਤਾ ਨਹੀਂ। ਦੇਖੋ ਨਵੀਂ ਨਾਲ ਤਾਂ ਇਹਨਾਂ ਨੇ ਹਲੇ ਸਾਡੇ ਨਾਲ ਹੀ ਡਿਸਕਸ਼ਨ ਕੀਤੀ ਹੈਗੀ, ਅਸੀਂ ਤੁਹਾਨੂੰ ਕੀ ਦੱਸਾਂਗੇ।
ਨਵੀਂ ਦਾ ਹਲੇ ਬਹੁਤ ਚਲੋ ਜਿਹੜੀ ਆਪਣੀ ਖਤਮ ਹੋਈ ਹੈ ਇਹ ਕਿਵੇਂ ਦੀ
ਖਤਮ ਹੋਈ ਹੈ, ਇਹਦਾ ਐਕਸਪੀਰੀਅੰਸ ਮੇਰਾ ਤਾਂ ਵੈਸੇ ਠੀਕ ਠਾਕ ਸੀਗਾ, ਜ਼ਿਆਦਾ ਇੰਨਾ ਨਹੀਂ ਸੀ, ਕਿਉਂਕਿ ਮੈਨੂੰ ਆਪਣਾ ਪਹਿਲਾਂ ਵਾਲਾ ਕਰੈਕਟਰ ਮੈਂ ਬਹੁਤ ਮਿਸ ਕਰ ਰਹੀ ਹਾਂ ਆਪਣਾ ਜਿਹੜਾ ਪਹਿਲਾਂ ਸੀਗਾ।
ਜਿਹੜਾ ਤੂੰ ਪਹਿਲਾਂ ਕਰਾਉਂਦੇ ਤੇ ਉਦੋਂ ਤੂੰ ਉਹ ਨਹੀਂ ਵਧੀਆ ਲੱਗਦਾ।
ਉਹ ਥੋੜੀ ਕਰਾਂਗੇ ਏਜ ਦੇ ਅਕੋਰਡਿੰਗ।
ਕਿਹੜਾ?
ਇਹਨੂੰ ਬੁਖਾਰ ਚੜ ਗਿਆ ਸੀਗਾ ਵੀ ਮੈਂ ਨਾ ਥੋੜਾ ਜਿਹਾ ਸ਼ਰੀਫੀ ਵਾਲਾ ਕਰੈਕਟਰ ਕਰਾਂ, ਹੁਣ ਇਹਨੂੰ ਪਤਾ ਲੱਗ ਚੁੱਕਿਆ ਵੀ ਸ਼ਰੀਫੀ ਵਾਲਾ ਕਰੈਕਟਰ
ਉਹ 'ਚ ਐਨਰਜੀ ਨਹੀਂ ਰਹਿੰਦੀ ਹੈਗੀ।
ਇਹ ਗਗਨ ਸਾਨੂੰ ਕਿਹਾ ਕਰੇ ਬਈ ਮੈਨੂੰ ਤਾਂ ਕਮੈਂਟਾਂ 'ਚ ਲੋਕ ਗਲਤ ਬੋਲਦੇ ਨੇ ਵੀ ਮੈਨੂੰ ਤਾਂ ਸ਼ਰੀਫ ਵਾਲਾ ਕਰੋ ਬਈ, ਮੈਨੂੰ ਤਾਂ ਗਲਤ ਬੋਲਦੇ ਨੇ। ਜਦੋਂ ਹੁਣ ਸ਼ਰੀਫ ਵਾਲਾ ਆ ਗਿਆ, ਹੁਣ ਕਹਿੰਦੀ ਮੈਨੂੰ ਤੇਜ਼ ਕਰੈਕਟਰ ਦਿਓ। ਦੱਸੋ ਕੀ ਕਰੀਏ ਇਹਦਾ?
ਕਰਨਾ ਕੁਛ ਨਹੀਂ ਹੈਗਾ, ਬਸ ਅਗਲੀ ਵੈਬ ਸੀਰੀਜ਼ 'ਚ ਮੈਂ ਆਪਣਾ ਇੱਕ ਨਵਾਂ ਰੂਪ ਲੈ ਕੇ ਆਉਂਗੀ।
ਨਵਾਂ ਰੂਪ।
ਗਗਨ, ਤੈਨੂੰ ਕਿਵੇਂ ਲੱਗਾ? ਗਗਨ ਨਾਲ ਕਰਦੇ ਹਾਂ। ਗਗਨ, ਤੂੰ ਵੀ ਦੱਸ ਦੇ ਬਾਈ, ਤੈਨੂੰ ਤਾਂ ਠੀਕ ਲੱਗਿਆ ਕਿ ਤੈਨੂੰ ਤਾਂ ਨਹੀਂ ਕੋਈ ਭਾਈ ਸਾਡੇ ਤੋਂ ਆਏ ਵੀ ਸਾਨੂੰ ਸਾਊ ਵਾਲਾ ਆ? ਲੈ ਲੈ, ਮੈਂ ਲੈ ਲੈ।
ਨਹੀਂ, ਮੇਰਾ ਠੀਕ ਸੀਗਾ।
ਮਾੜਾ ਮੈਂ ਤਾਂ ਲੈ ਲੈ ਬਾਜੀ ਨੂੰ।
ਠੀਕ ਠਾਕ ਜਿਹਾ ਹੀ ਸੀਗਾ, ਐਡਾ ਕੋਈ ਉਹ ਨਹੀਂ ਸੀਗਾ, ਮਤਲਬ ਵਧੀਆ ਕਰੈਕਟਰ ਸੀਗਾ, ਤੇਜ਼ ਹੀ ਸੀਗਾ, ਜਿਵੇਂ ਦਾ ਮਤਲਬ ਮੈਨੂੰ ਮਿਲਦਾ ਮੋਸਟਲੀ।
ਇਹਦਾ ਤਾਂ ਤੇਜ਼ ਹੀ ਸੀ।
ਹਾਂ।
ਆਪਦੇ ਚੈਨਲ ਤੇ ਤਾਂ ਵੈਸੇ ਮੈਂ ਇਮੋਸ਼ਨਲੀ ਜ਼ਿਆਦਾ ਰੱਖਦੀ ਹੁੰਨੀ ਆ, ਉਹ ਤੇ ਮੇਰਾ ਇਮੋਸ਼ਨਲ ਕਰੈਕਟਰ ਚੱਲਦਾ।
ਠੀਕ ਹੈ।
ਬਾਕੀ ਸਾਰੇ ਤਾਂ ਮੈਨੂੰ ਤੇਜ਼ ਹੀ ਕਰੈਕਟਰ ਦਿੰਦੇ ਨੇ। ਬਾਕੀ ਆਉਣ ਵਾਲੀ ਵੈਬ ਸੀਰੀਜ਼ ਦਾ ਹਲੇ ਮੈਨੂੰ ਕੁਝ ਪਤਾ ਨਹੀਂ ਹੈਗਾ ਵੀ ਇਹ ਕਰੈਕਟਰ ਪਾਉਣਗੇ, ਨਹੀਂ ਪਾਉਣਗੇ।
ਨਾ ਨਾ, ਪਾਉਣਗੇ, ਪਾਉਣਗੇ, ਕਿਉਂ ਨਹੀਂ?
ਤੇ ਆਪਾਂ
ਬਾਕੀ ਮੇਰਾ ਵੀ ਪਤਾ ਨਹੀਂ ਪਾਉਣਗੇ ਕਿ ਨਹੀਂ ਪਾਉਣਗੇ, ਆਪਾਂ ਕੁਛ ਨਹੀਂ ਕਹਿ ਸਕਦੇ।
ਐਕਸਪੀਰੀਅੰਸ ਵਧੀਆ ਆਪਣਾ, ਕੋਈ ਉਹ ਨਹੀਂ ਹੈਗਾ। ਸਤਿ ਸ੍ਰੀ ਅਕਾਲ ਜੀ, ਚੌਲ ਖਾ ਲਈ, ਫਿਰ ਕਰਦੇ ਹਾਂ ਗੱਲ।
ਚੌਲ ਖਾ ਲਓ ਭਾਈ ਰੱਜ ਕੇ, ਠੀਕ ਹੈ।
ਚੌਲ ਕਾਹਨੂੰ ਕਹਿਣੀ ਆ, ਬੇਇੱਜ਼ਤੀ ਹੁੰਦੀ ਹੈ ਫਿਰ, ਅਗਲਾ ਕਹੂ ਚੌਲ ਖਾਣੀ ਆ ਜੱਤ।
ਰਾਈਸ ਕਹਿ ਦੋ, ਹੋਰ ਕੀ ਹੁੰਦਾ?
ਉਹ ਚੌਲ ਖਾਣੀ ਜਾਤ ਪਤਾ ਕਿਹਨੂੰ ਕਹਿੰਦੇ ਆ?
ਯਾਰ ਐ ਨਹੀਂ ਕਹਿੰਦੇ ਹੁੰਦੇ ਚੌਲ ਖਾਣੀ ਜ਼ਿਆਦਾ, ਜਿਹੜਾ ਖਾਣ ਨੂੰ ਚੀਜ਼ ਬਣੀ ਉਹ ਤਾਂ
ਕਿਹਨੂੰ ਕਹੇ?
ਨਹੀਂ ਨਹੀਂ,
ਬੰਦਾ ਖਾਊਗਾ ਹੀ।
ਹਾਂ,
ਆਪਾਂ ਤਾਂ ਖਾਂਦੇ ਆ, ਕਹਿ ਦਿੰਦੇ ਨੇ ਕਹਿਣ ਵਾਲੇ।
ਕੌਣ ਕਹਿੰਦਾ ਹੈ? ਕੌਣ ਕਹਿੰਦਾ?
ਹਰੇਕ ਹੀ ਕਹਿ ਦਿੰਦੇ ਆ, ਬਹੁਤ ਲੋਕ ਕਹਿੰਦੇ ਨੇ।
ਉਹ ਨਹੀਂ ਨਹੀਂ, ਇਹ ਤਾਂ ਯਾਰ ਪਤਾ ਕੀ ਗੱਲ ਹੈ,
ਜਿਹੜਾ jattspeed ਵਾਲਾ ਗੁਰੀ ਆ, ਉਹ ਬਾਹਲਾ ਕਹਿੰਦਾ।
ਮੈਂ ਬਾਲਾ ਕਹਿਣਾ।
jattspeed ਵਾਲਾ ਗੁਰੀ ਤਾਂ ਤੁਸੀਂ ਹੋ? ਉਹ ਮੈਂ ਦੇਖਿਆ ਨਹੀਂ ਸੀ, ਨਾ ਪਛਾਣਿਆ ਨਹੀਂ ਸੀ।
ਹਾਂ ਮੈਂ, ਅੱਛਾ ਤੁਸੀਂ ਪਛਾਣਿਆ ਨਹੀਂ ਜੀ ਮੈਨੂੰ? ਓਕੇ ਓਕੇ, ਚਲੋ ਚਲੋ, ਤੁਸੀਂ ਪਛਾਣਨੋਂ ਹਟ ਗਏ ਹੁਣ ਅੱਜ ਕੱਲ੍ਹ।
ਆਈ ਆ ਫਿਰ।
ਤੁਸੀਂ ਤੁਹਾਡੀ ਹਵਾ ਖਰਾਬ ਹੋ ਗਈ ਜੀ ਮੈਨੂੰ ਲੱਗਦਾ।
ਮੇਰੀ ਬਾਬੇ, ਮੇਰੀ ਸਾਲ ਦੀ ਹਵਾ ਖਰਾਬ ਨਹੀਂ ਹੋਏਗੀ, ਹੁਣ ਕੀ ਖਰਾਬ ਹੋਊਗੀ?
ਫਿਰ ਤੂੰ ਪਛਾਣਨੋਂ ਹਟ ਗਈ।
ਨਹੀਂ, ਇੱਕ ਮਿੰਟ, ਹੁਣ ਤਾਂ ਕਹਿੰਦੇ ਚੌਲ ਖਾਣੀ ਜ਼ਿਆਦਾ, ਫਿਰ ਤਾਂ ਬਾਬੇ ਬਾਬੇ ਕਹਿਣਾ ਕਿਤੋਂ ਸਿੱਖੀ ਆ?
ਹਾਂ,
ਇੱਥੇ ਸਿੱਖੀ ਮੈਂ ਵੀ। ਆ ਜਿਹੜਾ jattspeed ਵਾਲਾ ਗੁਰੀ ਆ, ਉਹ ਕਹਿੰਦਾ ਹੁੰਦਾ।
ਔਰ ਇੱਕ ਚੀਜ਼ ਗੁਰੀਓ ਕਹਿੰਦਾ ਹੁੰਦਾ।
ਪਤਾ ਵੀਰੇ ਬਾਬੇ ਬਾਬੇ ਕੌਣ ਕਹਿੰਦੇ ਹੁੰਦੇ ਨੇ?
ਹਾਂ,
ਪਤਾ ਐਵੇਂ ਦੀ ਵਰਡਿੰਗ ਕੌਣ ਯੂਜ਼ ਕਰਦਾ ਹੁੰਦਾ?
ਕੌਣ ਕਰਦਾ ਹੁੰਦਾ ਪਤੀ ਆਪਾਂ ਨੂੰ।
ਕੌਣ ਕਹਿੰਦਾ?
ਇਹ ਤਾਂ ਤੂੰ ਸਿੱਖੀ ਆ, ਤੈਨੂੰ ਪਤਾ ਹੋਊਗਾ ਕਿੱਥੋਂ ਸਿੱਖੀ ਆ ਤੂੰ।
ਕਦੇ ਦੋਸਾਂਝ ਆਂਟੀ ਕਹਿ ਦਿੰਦੀ ਆ, ਫਿਰ ਸੁਨੀਤਾ ਆਂਟੀ ਕਹਿ ਦਿੰਦੀ ਆ, ਅਸੀਂ ਕਹਿੰਦੇ ਹੁੰਦੇ ਆ ਆਪਸ ਚ।
ਹੂੰ ਹੂੰ ਅੱਛਾ, ਗਗਨ ਤਾਂ ਨਹੀਂ ਕਹਿੰਦੀ ਹੁੰਦੀ?
ਬੋਲਦੇ ਆਦਮੀ ਥੋੜੇ ਹੋ।
ਚਲੋ ਚਲੋ, ਬਾਬੇ ਨਾਲ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ।
ਹੁਣ ਬਾਬੇ ਦਾ ਨਾਂ ਹੀ ਲੈ ਰਹੇ ਆ।
ਹਾਂ, ਨਾਂ ਲਓ, ਬਾਬੇ ਦਾ ਨਾਂ ਕੀ ਹੈ ਭਲਾ?
ਬਾਬੇ ਨੂੰ ਯਾਦ ਕਰਨਾ ਰਹਿੰਦਾ ਬਾਬੇ।
ਨਹੀਂ, ਕਿਹੜੇ ਬਾਬੇ ਨੂੰ?
ਕਿਹੜਾ ਮਰਜ਼ੀ ਬਾਬਾ ਆਪਣੇ ਕੰਨੇ ਧਿਆਈ ਜਾਓ।
ਨਹੀਂ, ਇੱਕ ਤਾਂ ਬਾਬੇ ਆਪਣੇ ਹੁੰਦੇ ਨੇ ਪੁਰਾਣੇ ਬੁੜੇ ਜਿਹੜੇ ਵਿਚਾਰੇ ਮਰ ਜਾਂਦੇ ਨੇ, ਉਹ ਹੁੰਦੇ ਨੇ ਆਪਣੇ ਬਾਬੇ। ਇੱਕ ਹੁੰਦੇ ਨੇ ਦੂਜੇ ਬਾਬੇ।
ਹੁਣ ਇਹ ਨਹੀਂ ਨਾ ਪਤਾ ਵੀ ਇਹ ਕਿਹੜੇ ਬਾਬੇ ਦੀ ਗੱਲ ਕਰਦੇ ਨੇ, ਇਹਦਾ ਬਸ ਕੱਲਾ ਬਾਬਾ ਕਹਿ ਦਿੰਦੇ, ਇਹ ਨਹੀਂ ਪਤਾ ਕਿਹੜਾ ਬਾਬਾ।
ਕਿਹੜਾ?
ਤੂੰ ਹਾਂ ਬਾਬੇ ਨਾਲ ਗੱਲ ਕਰ ਲੈ ਪਹਿਲਾਂ।
ਹਾਂ, ਪਹਿਲਾਂ ਤੂੰ ਆ ਬਾਬੇ ਨਾਲ ਗੱਲ ਕਰ ਲੈ, ਫੇਰ ਕਰਦੇ ਹਾਂ।
ਬਾਬਾ ਤਾਂ ਵਿਚਾਰਾ ਕਰੀ ਜਾਂਦਾ, ਬਾਬਾ ਤਾਂ ਸ਼ਾਂਤ ਹੋ ਕੇ ਬਹਿ ਜਾਂਦਾ ਉਹਨੂੰ।
ਨਾ ਨਾ ਬਾਬੇ, ਕਰ ਗੱਲ ਤੂੰ, ਇਸ ਤਾਂ ਤੈਨੂੰ ਯਾਰ ਤੇਰਾ ਕੰਮ ਖਰਾਬ ਕਰਤਾ।
ਬਾਏ।
ਬਾਏ ਬਾਬੇ, ਕਰ ਗੱਲ।
ਮੈਨੂੰ ਕਹਿਣਾ ਮੈਂ ਬੋਕੀ ਨਾ ਮਾਰੀ ਤਾਂ ਸਾਰਾ ਕੁਝ ਲਪੇਟ ਕੇ ਥੱਲੇ ਦਾ।
ਗੱਡ ਕੇ ਨਾਟ ਗਿਆ ਨਾ।
855।
ਨਾ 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 ਯਾਰ, ਇਹਦਾ
ਤੂੰ ਕੋ ਥੱਕ ਗਿਆ? ਤੇਰਾ ਕਿਹੜਾ ਜ਼ੋਰ ਲੱਗਿਆ ਹੋਵੇ।
ਲੈ ਪਕੰਦਰ ਦਾ ਉੱਤੇ ਲੌਂਕੀ ਥੱਕ ਗਿਆ।
ਛੱਡ ਦੇ, ਬਿਠਾ ਦੇ ਇਹਨੂੰ।
ਇਹਨੂੰ ਕਿੱਥੇ ਬਿਠਾਈ?
ਛੱਡ ਦੇ, ਉਹਦੇ ਬਿਠਾ ਦੇ ਟੈਂਕੀ ਦੇ, ਟੈਂਕ ਉੱਪਰ ਉੱਪਰ ਚੱਕ ਦੇ। ਹਾਂ ਹਾਂ ਹਾਂ, ਇੱਥੇ।
ਆ ਫੜਦਾ ਕਿਉਂ ਸਾਲੇ? ਆ ਫੜਦਾ।
ਬਿੱਲਾ ਬਿੱਲਾ ਲੱਗ ਗਿਆ ਮਿਹਨਤ ਲਾਉਣ ਬਿੱਲੇ ਦਾ ਸਰੀਰ।
ਨਜ਼ਰ ਲਾ ਦੇਣਗੇ ਲੋਕ ਹਜੇ।
ਹਾਂ ਹਾਂ, ਲਕੋ ਲਾ, ਲਕੋ ਲਾ ਬਿੱਲੇ।
ਹਜੇ ਨਹੀਂ ਦਿਖਾਉਣਾ।
ਹਾਂ, ਹਲੇ ਨਹੀਂ ਦਿਖਾਉਂਦੇ ਆਪਾਂ, ਸਸਪੈਂਸ ਆ ਇਹ।
ਪਤਾ ਤਾਂ ਉਹਨੂੰ ਲੱਗਣ ਲੱਗ ਗਿਆ ਵੀ ਖੜ ਜਾ।
ਓ ਸੌਰੀ।
ਵੀ ਉਹਦੇ ਵਾਲਾ ਜਿੰਮ ਵਾਲਾ ਲੱਗਦਾ ਸਰੀਰ।
ਹਾਂ ਹਾਂ।
ਵੀ ਮਿਹਨਤ ਵਾਲਾ।
ਧੁੱਪ ਸੇਕ ਲਿਆ ਆ, ਘੰਟਾ ਘੜੀ ਰਹਿ ਗਈ ਧੁੱਪ ਦੀ, ਹੁਣ ਭੱਜ ਜੂ। ਇੰਨਾ ਲੇਟ ਸੂਰਜ ਚੜਦਾ। ਚਲ ਇੱਥੇ ਹੀ ਬਹਿ ਜਾਂਦੇ ਹਾਂ, ਇੱਥੇ ਹੀ ਵਧੀਆ।
ਮੈਡਮ, ਇੰਨਾ ਟਾਈਮ
ਤੇ ਦੁਬਾਰੇ ਕਿਉਂ ਮੁੜੀ?
ਲੈ, ਮੈਂ ਤਾਂ ਉਧਰ ਹੀ ਆਉਂਗੀ।
ਇਹ ਤਾਂ ਇਹਨੂੰ ਮੈਂ ਕਿਹਾ ਵੀ ਤੂੰ
ਆ ਦੁਬਾਰੇ ਮੁੜ ਗਈ ਨਾ ਆ ਕੇ।
ਉਹ ਯਾਰ, ਮੇਰਾ ਸੀਨ ਉਧਰੋਂ, ਮੇਰਾ ਸੀਨ ਦੁਬਾਰੇ ਲੱਗੂਗਾ, ਉਧਰੋਂ ਲਾਉਣਗੇ ਤੁਹਾਡੇ ਵਾਲਾ ਚੱਲ ਰਿਹਾ।
ਚਲੋ ਮੈਂ ਤੁਸੀਂ ਤਾਂ ਨਾ ਦੇਖਣ ਸਾ ਵੀ ਐ ਇੱਕੋ ਲੱਗ ਦੇਖਣ ਦਾ ਡਾਇਲੌਗ ਆਊਗਾ ਤੁਹਾਡਾ ਵੀ ਇਹਨੂੰ ਕਿਹਨੇ ਗੇਟ ਖੋਲਤਾ।
ਵੈਸੇ ਹੀ ਵੈਸੇ ਦਿਖਾ ਨਾ ਦਿਖਾ, ਵੈਸੇ ਫਰੇਮ 'ਚ ਨਹੀਂ ਆ ਰਹੀ ਮੈਂ।
ਇਹ
ਵੈਸੇ ਹੀ ਬੋਲੋ ਤੁਸੀਂ ਦੇਖ।
ਮੈਂ ਕਿਹਾ ਤਾਂ ਲੈ ਰਿਹਾ ਵੀ ਛੇਤੀ ਸੀ ਨਿਬੜ ਜਾਣੀ, ਮੈਂ ਕੱਟ ਟੂ ਕੱਟ ਤਾਂ ਬਹੁਤ ਚਿਰ ਦਾ ਨਿਬੇੜ ਉਹ ਕਰਦਾ।
ਹੁਣ ਫਿਰ ਦੁਬਾਰੇ।
ਇੱਕ ਮਿੰਟ, ਮੈਨੂੰ ਐ ਹੁੰਦਾ ਵੀ ਤੁਸੀਂ
ਹੁਣ ਉਹਨੇ ਦੁਬਾਰੇ ਜਦੋਂ ਐ ਕਰ ਲਿਆ, ਮੈਂ ਦੁਬਾਰੇ ਨਹੀਂ ਪਹਿਲਾਂ ਝਾਕ ਲਈ ਸੀ।
ਫਿਰ ਪਹਿਲਾਂ ਨਾ ਦੇਖੋ ਨਾ ਤੁਸੀਂ।
ਮੈਂ ਆਪਦੇ ਆਹ ਫਰੇਮ 'ਚ ਤਾਂ ਝਾਕ ਗਈ ਉਧਰ, ਨਾਲੇ ਐਂ ਕਰ।
ਤਾਂ ਬਹੁਤ ਟਾਈਮ ਲੱਗਦਾ।